ਮੈਨੂੰ ਬਹੁਤ ਜਾਣਿਆਂ ਨੇ ਆਫ ਕੈਮਰਾ ਕਹਿ ਲਓ ਕਿ ਬੋਲਦੇ ਆ ਕਿ ਉਹ ਥੀਏਟਰ 'ਚ ਕਰਨਾ ਚਾਹੀਦਾ ਸੀ, ਓ ਟੀ ਟੀ ਕਿਉਂ ਸੋਚਿਆ? ਬਟ ਜਿੱਦਾਂ ਦੇ ਟੌਪਿਕ ਦੇ ਉੱਤੇ ਐਕਸਪੈਰੀਮੈਂਟ ਕਰਨੇ ਆ, ਉਹ ਥੀਏਟਰ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਕੋਈ ਇੰਨਾ ਬਰੇਵ ਹਲੇ ਹੈਗਾ ਆ ਕਿ ਉਹ ਥੀਏਟਰ ਦੇ ਵਿੱਚ ਪਲੇ ਕਰ ਸਕਣ, ਕਿਉਂਕਿ ਉਸ ਫੋਟੇ 'ਚੋਂ sometime, not in a negative way, but ਉਹ ਫੋਟੇ 'ਚੋਂ ਬਾਹਰ ਨਹੀਂ ਆਉਣਾ ਚਾਹੁੰਦੇ। ਉਹਦੇ ਵਾਸਤੇ ਅਗਰ ਕੋਈ ਸਾਡੇ ਵਾਸਤੇ ਫਲੈਗ ਬੇਅਰਰ ਬਣ ਰਿਹਾ ਔਰ ਪੰਜਾਬੀ ਸਿਨੇਮਾ ਨੂੰ ਪੂਰੇ ਵਰਲਡ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ, ਤਾਂ ਉਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ ਔਰ ਉਸ ਕਹਿ ਲਓ ਕਿ ਜਿਹੜਾ ਫਲੈਗ ਬੇਅਰਰ ਪਰਸਨ ਹੈ, ਜਿਹੜਾ ਮੂਹਰੇ ਚੱਲ ਰਿਹਾ ਹੈ, ਉਹਦੇ ਪਿੱਛੇ ਸਾਨੂੰ ਤੁਰਨਾ ਚਾਹੀਦਾ ਔਰ ਉਹਨਾਂ ਨੂੰ ਸਪੋਰਟ ਦਿਖਾਉਣਾ ਚਾਹੀਦਾ ਹੈ। Being a face of Punjab, ਮੈਨੂੰ ਇਹ ਲੱਗਿਆ ਕਿ ਜੋ ਮੈਂ ਚਾਹੁੰਦੀ ਹੈ, ਚਾਹੇ ਸਲੋ ਪ੍ਰੋਸੈਸ ਹੀ ਸਹੀ, ਲੇਕਿਨ ਉਹ ਹਮੇਸ਼ਾ ਲਈ ਇੱਕ ਡਿਜੀਟਲ ਫੁੱਟਪ੍ਰਿੰਟ ਬਣ ਜਾਏਗਾ। ਉਹ ਮੇਰਾ ਵਰਕ ਜਿਹੜਾ ਹੈ, ਉਹ ਮੇਰਾ ਕੰਮ ਹੈ, ਉਹ ਰਹਿ ਜਾਏਗਾ ਔਰ ਅੱਜ ਨਹੀਂ ਤਾਂ ਕੱਲ੍ਹ ਹਰੇਕ ਨੂੰ ਇਹ ਲੱਗੇਗਾ ਕਿ ਓਕੇ, ਹਿਮਾਂਸ਼ੀ ਇੱਦਾਂ ਦਾ ਸਿਨੇਮਾ ਚਾਹੁੰਦੀ ਸੀ। ਸੋ ਉਹਨਾਂ ਦੀ ਸੋਚ ਜਿਹੜੀ ਔਰ ਉਹਨਾਂ ਦਾ thought process is so international, ਔਰ ਇਹ ਨਾਰਮਲ ਨਹੀਂ ਹੈ ਕਿ ਗਿਆਰਾਂ ਜਾਂ ਦਸ ਲੈਂਗੁਏਜਸ ਦੇ ਵਿੱਚ ਤੁਸੀਂ ਕਹੋ ਕਿ ਆਪਾਂ ਡੱਬ ਕਰਨਾ ਹੈ, ਕਿਉਂਕਿ Korean Cinema ਜੇ ਅੱਜ ਪੁੱਛੋ, ਹਰੇਕ ਪੰਜਾਬੀ ਨੂੰ ਪਤਾ ਹੈ, ਲੇਕਿਨ ਕੋਰੀਅਨ ਨੂੰ ਪੁੱਛੋ ਤਾਂ ਪੰਜਾਬੀ ਨਹੀਂ ਪਤਾ ਹੋਣਾ। ਸੋ ਸਾਡੀ ਸੋਚ ਹੈ ਕਿ ਅਸੀਂ ਉਹਨਾਂ ਨੂੰ ਦੱਸੀਏ ਕਿ ਸਾਡੇ ਇੱਥੇ ਵੀ ਸਿਨੇਮਾ ਬਣਦਾ ਹੈ। It's just thought the difference ਹੈ। ਬਣਾਉਣਾ ਹਰ ਕੋਈ ਚਾਹੁੰਦਾ, ਲੇਕਿਨ ਉਹਦੇ ਵਾਸਤੇ ਪ੍ਰੋਪਰ ਪਲੇਟਫਾਰਮ ਨਹੀਂ ਸੀਗਾ। ਨੈਟਫਲਿਕਸ ਨੂੰ ਹਰ ਕੋਈ ਭੱਜ ਕੇ ਪੈਂਦਾ, ਲੇਕਿਨ ਕੋਈ ਇਹ ਨਹੀਂ ਸੋਚਦਾ ਕਿ ਹਰ ਲੈਂਗੁਏਜ ਨੂੰ ਇੱਕ ਸਪੇਸ ਮਿਲ ਰਹੀ ਹੈ, ਲੇਕਿਨ ਪੰਜਾਬੀ ਲੈਂਗੁਏਜ ਨੂੰ ਉਨੀ ਪ੍ਰੋਪਰ ਸਪੇਸ ਕਿਸੇ ਵੀ ਪਲੇਟਫਾਰਮ 'ਤੇ ਜੇ ਤੁਸੀਂ ਦੇਖੋ ਤੇ ਨਹੀਂ ਮਿਲ ਪਾ ਰਹੀ। ਤਾਂ ਉਹਦੇ ਵਾਸਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣਾ ਹੀ ਪਲੇਟਫਾਰਮ ਜਿਹੜਾ ਆ ਉਹ ਗਰੋ ਕਰਵਾਉਣਾ ਚਾਹੀਦਾ ਹੈ। ਔਰ ਅੱਜ ਅਗਰ ਪੰਜਾਬੀ ਮਿਊਜ਼ਿਕ ਇੰਨਾ ਜ਼ਿਆਦਾ ਲੋਕਾਂ ਤੱਕ ਪਹੁੰਚਿਆ ਤਾਂ ਉਹ ਦਿਨ ਦੂਰ ਨਹੀਂ ਕਿ ਪੰਜਾਬੀ ਸਿਨੇਮਾ ਲਈ ਵੀ ਲੋਕ ਪਿੱਛੇ ਭੱਜਣਗੇ ਔਰ ਅਸੀਂ ਕਵਾਂਗੇ ਕਿ ਸੌਰੀ, ਸਾਡੇ ਕੋਲ ਕੇਬਲ ਵਨ ਹੈਗਾ, we are not interested.
अ, जो केबल वन है, सबसे पहले तो फ्री ऑफ कॉस्ट है। जब मुझसे ये इंट्रोड्यूस हुआ था तो मैंने तुरंत डाउनलोड कर लिया और थोड़ा सा बिजी हूँ, अभी देखना शुरू करूँगी। मैं चाहती हूँ सबसे पहली मूवी मैं यही वाली देखूँ उस पर ट्वेंटी फिफ्थ जुलाई को जो है। और बहुत अच्छा है, ये एक एक्सक्लूसिव है। अ, जो केबल वन का कंटेंट है वो कहीं और नहीं मिल रहा है और इतने सारे लैंग्वेजेस में आप देख सकते हो। मैं आउट ऑफ the यहाँ भी सर से बात कर रही थी कि मुझे समटाइम्स बहुत चीज़ें पसंद आती हैं और वो हमारी लैंग्वेज में नहीं मिलती, लेकिन अ, ये बहुत अच्छा वो है कि दस ग्यारह लैंग्वेजेस में अ, आपको यहाँ मूवी डब मिलेंगी। तो अ, सर ने बहुत अच्छा ये शुरू किया है और अ, मैं चाहूँगी कि हम आगे भी इस चीज़ के लिए काम करें। तो all the very best sir.
Thank you ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।